ਲਓ ਵੀ ਦੋਸਤੋ, ਪਵਨ ਵੀ ਖੇਤ ਆ ਗਈ ਆ ਤੇ ਦੇਖਦੇ ਆ ਚਾਹ ਪਾਣੀ ਕੀ ਲੈ ਕੇ ਆਈ ਆ ਤੇ ਕਰਦੇ ਆ ਗੱਲਾਂ ਬਾਤਾਂ। ਕਿਵੇਂ?
ਹਾਂਜੀ।
ਕੀ ਲਿਆਂਦਾ ਅੱਜ?
ਆਈਸਕ੍ਰੀਮ। ਅੱਜ ਆਪਾਂ ਲੈ ਕੇ ਆਂਦੀ ਆ ਜੀ ਕੁਲਫੀਆਂ।
ਕਿੰਨਾ ਵਾਸਤੇ?
ਆਪਣੇ ਮਜ਼ਦੂਰ ਭੈਣਾਂ ਵਾਸਤੇ, ਭਰਾਵਾਂ ਵਾਸਤੇ।
ਠੀਕ ਆ।
ਤੇ ਜੈਸ਼ ਨੇ ਜਿਹੜਾ ਕਿ ਚੱਲਦੀ ਗੱਡੀ 'ਚ ਦੇਖੋ ਖੋਲਤਾ, ਬਾਰੀ ਖੋਲਤੀ, ਆਵੇ ਹੋਈ ਕਿੰਨੀ ਮਿੱਟੀ ਪੈ ਗਈ।
ਹੂੰ, ਬਾਰੀ ਕਿਉਂ ਖੋਲੀ ਫਿਰ?
ਇਹਨੇ ਐਵੇਂ ਖੋਲਤੀ ਇੱਥੇ, ਜਦੋਂ ਮੈਂ ਲਿਆ ਕੇ ਠੱਲੀ ਇੱਥੇ।
ਚੱਲ ਲਿਆ ਛੇਤੀ ਲਿਆ, ਬਾਹਰ ਲਿਆ, ਫਿਰ ਵੰਡ ਦੋ ਤੇ ਫਿਰ ਆਪਾਂ ਵੱਟਾਂ ਵੀ ਪਾਉਣੀਆਂ ਅਜੇ।
ਚਲੋ ਕੁਲਫੀਆਂ ਖੁਰ ਜਾਣਗੀਆਂ।
ਵੱਟਾਂ ਵੀ ਤੂੰ ਹੀ ਪਾਏਂਗੀ? ਹੈਲੋ, ਵੱਟਾਂ ਤੁਸੀਂ ਪਾਉਂਗੇ ਕਿ ਮੈਂ ਪਾ ਲਾਂ?
ਵੱਟਾਂ ਵੀ ਪਾਵਾਂਗੇ ਆਪਾਂ।
ਚੱਲ ਬੰਦ ਕਰ ਗੱਡੀ ਫਿਰ। ਚੱਲ ਜੈਸ਼, ਵਿੱਚ ਹੀ ਵੰਡਿਆ ਜਾ ਕੇ ਜਾ।
ਆਏ ਹਾਏ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ? ਅੱਜ ਤਾਂ ਹਵਾ ਚੱਲਦੀ ਹੈ ਨਾ ਥੋੜੀ ਥੋੜੀ, ਫਿਰ ਵੀ ਪੱਤੇ ਜੇ ਹਿੱਲਦੇ ਪਏ ਆ। ਹਾਂਜੀ, ਹੁਣ ਹੀ ਚੱਲਣ ਲੱਗੀ ਆ।
ਚਲੋ
ਲਿਆ ਜੈਸ਼, ਮੈਲਟ ਹੋ ਜਾਣਗੀਆਂ ਕੁਲਫੀਆਂ।
ਮੈਲਟ ਹੋ ਜਾਣਗੀਆਂ, ਜਲਦੀ ਕਰੋ।
ਤੇ ਕੁਲਫੀਆਂ ਵਾਲਾ ਅਸੀਂ ਬਹੁਤ ਲੱਭਿਆ, ਅਸੀਂ ਦੋ ਪਿੰਡ ਤਿੰਨ ਪਿੰਡ ਜਾ ਆਏ, ਸਾਨੂੰ ਕੁਲਫੀਆਂ ਵਾਲਾ ਭਾਈ ਨਹੀਂ ਲੱਭਿਆ। ਫਿਰ ਅਸੀਂ ਆਪ ਇੱਥੇ ਦੁਕਾਨ ਤੋਂ ਲੈ ਕੇ ਆਏ ਆ। ਤੁਸੀਂ ਅੱਜ ਜਣੇ ਥੋੜੇ ਜਿਹੇ ਹੋ। ਕਿੱਥੇ? ਅੱਛਾ
ਉਹ ਆ ਗਿਆ ਪਾਲਾ।
ਅੱਛਾ,
ਉਹ ਪਾਲਾ।
ਚੱਲ ਫੜਾਓ, ਆ ਜਾਓ ਮਾੜਾ, ਖਾ ਲਓ ਜਲਦੀ, ਨਹੀਂ ਤਾਂ ਮੈਲਟ ਹੋ ਜਾਣੀਆਂ, ਪਿਘਲ ਜਾਣਗੀਆਂ ਸਾਰੀਆਂ। ਇੱਥੇ ਫੜਾ ਦੇ ਵਾਹਨ ਚ ਜਾਂ ਬਾਹਰ ਆ ਜਾਓ ਮਾੜਾ ਜਿਹਾ।
ਜੈਸ਼ ਸਾਈਡ ਤੇ ਹੋ ਜਾ। ਜੈਸ਼ ਵੀ ਵੇਖੋ, ਕਹਿੰਦਾ ਪਹਿਲਾਂ ਮੈਨੂੰ ਦਿਓ। ਲੈ ਤੂੰ ਲੈ।
ਉਹ ਬੀਜੀ ਨੂੰ ਫੜਾ ਦੇ ਜਾਂ ਬੀਜੀ ਨੂੰ ਫੜਾ ਕੇ ਉਧਰ।
ਲੈ, ਇਹ ਤਾਂ ਨਾ ਅੱਖੇ ਨੀ ਲੱਗਦਾ ਜੈਸ਼। ਲਓ ਜੀ,
ਪੈਰ ਵੀ ਨੰਗੂ।
ਕੋਈ ਗੱਲ ਨਹੀਂ, ਮੈਂ ਤਾਂ ਹਜੇ ਝੋਨੇ ਦੇ ਵਿੱਚ ਹੀ ਮੈਨੂੰ ਵੜਨਾ ਪਊਗਾ, ਪਰ ਤੁਸੀਂ ਆਈ ਜਾਂਦੇ ਚਲੋ।
ਝੋਨਾ ਪਾਣੀ ਪਤਾ ਕਿੰਨਾ ਤੱਤਾ।
ਕੋਈ ਗੱਲ ਨਹੀਂ, ਫਿਰ ਕੀ ਹੈ ਤੱਤਾ ਤਾਂ। ਹੱਥ ਧੋਨੇ ਆ, ਚਲੋ ਧੋ ਲਓ।
ਇਹਦਾ ਮਜ਼ਦੂਰ ਭਰਾ ਹੀ ਵੜ ਸਕਦੇ ਆ ਝੋਨੇ ਤਾਂ।
ਸਹੀ ਗੱਲ ਹੈ ਜੀ, ਝੋਨਾ ਲਾਉਣਾ ਬਹੁਤ ਔਖਾ।
ਹੂੰ
ਜੈਸ਼ ਇੱਥੇ ਕਾਗਜ਼ ਨਹੀਂ ਸਿੱਟਣੇਗੇ, ਕਲੈਕਟ ਕਰ ਲਓ,
ਕਿੱਥੇ ਫੇਂਕਾ?
ਆਪਾਂ ਨਾਲ ਲੈ ਜਾਂਗੇ, ਡਾਲੇ 'ਚ ਰੱਖ ਦੋ।
ਤੇ ਦੋਸਤੋ, ਇਹ ਲੇਬਰ ਸਾਡੇ ਪਿਛਲੇ ਸਾਲ ਵੀ ਆਏ ਸੀ ਤੇ ਸਾਡਾ ਇਹਨਾਂ ਨਾਲ ਪਿਆਰ ਬਣ ਗਿਆ ਪੂਰਾ। ਜਾਣੇ ਤਾਂ ਥੋੜੇ ਆ, ਮਤਲਬ ਕਿ ਬਹੁਤ ਥੋੜਾ ਝੋਨਾ ਲਾਉਂਦੇ ਆ, ਪਰ ਅਸੀਂ ਸੋਚਦੇ ਆ ਕਿ ਚੱਲ ਕੋਈ ਨਹੀਂ, ਝੋਨਾ ਲੇਟ ਹੋ ਜਾਊਗਾ ਤਾਂ ਕੋਈ ਚੱਕਰ ਨਹੀਂ।
ਬਾਕੀ ਝੋਨਾ ਵੀ ਸੋਹਣਾ ਲਾਉਂਦੇ ਨੇ ਤੇ ਬਾਕੀ ਚਲੋ ਇੱਕ ਹੁੰਦਾ ਨਾ ਵੀ ਆਪਣੇ ਪਰਿਵਾਰ ਮੈਂਬਰਾਂ ਵਾਂਗੂ ਹੀ ਬਣ ਜਾਂਦੇ ਆ, ਵੀ ਵਧੀਆ ਲੱਗ।
ਹੂੰ ਬਣ ਜਾਂਦੇ ਹਾਂ ਵੀ ਚੱਲ ਇਹਨਾਂ ਦੇ ਵੀ ਕੋਈ ਚਾਰ ਪੈਸੇ ਬਣ ਜਾਣਗੇ।
ਹੂੰ,
ਤੇ
ਲਓ ਜੀ, ਪਿਛਲੇ ਸਾਲ ਤਾਂ ਕੁਲਫੀਆਂ ਵਾਲਾ ਜਿਹੜਾ ਕਿ ਭਰਾ ਮਿਲ ਗਿਆ ਸੀਗਾ, ਤੇ ਐਤਕੀ ਅਸੀਂ ਇੱਧਰ ਦੌਲਤਪੁਰੇ ਵੀ ਜਾ ਕੇ ਆਏ, ਜੰਡ ਵਾਲੇ ਵੀ ਜਾ ਕੇ ਆਏ, ਸਾਨੂੰ ਨਹੀਂ ਮਿਲਿਆ ਕੋਈ ਵੀ। ਆ ਲਓ, ਆ ਗਈਆਂ ਤੁਹਾਨੂੰ ਸਾਰਿਆਂ ਨੂੰ?
ਉਹ ਪਿੱਛੇ ਰਹਿ ਗਏ, ਪਿੱਛੇ ਰਹਿ ਗਏ। ਜਵਾਕਾਂ ਨੂੰ ਦੇ ਦੇ, ਚੱਲ ਦੋ ਦੋ ਖਾ ਲੈਣਗੇ ਤਾਂ ਮੈਲਟ ਹੀ ਹੋ ਜਾਣਾ, ਆਪਾਂ ਨੂੰ ਘਰੇ ਤਾਂ ਜਾਣਾ ਨਾ।
ਹਾਂ, ਆ ਲੈ ਬਈ ਪਾਲੇ, ਮੌਕੇ ਤੇ ਹੀ ਆਇਆ, ਨਹੀਂ ਤਾਂ ਮੈਲਟ ਹੋ ਜਾਣੀ ਸੀ।
ਉਹ ਪਾ ਪਾਉ ਨੂੰ ਦੇ ਦੇ।
ਆ ਲਓ ਜੀ, ਲਓ ਪਾਓ,
ਜੈਸ, ਤੂੰ ਦੋ ਖਾ ਗਿਆ।
ਵੇਖਿਓ ਕਿਵੇਂ ਖਾਈ ਜਾਂਦਾ।
ਹਾਂ, ਇਹਨੂੰ ਐ
ਸਾਰਿਆਂ ਨੇ ਹਜੇ ਥੋੜੀ ਥੋੜੀ ਖਾਧੀ ਹੈ ਜੈਸ਼, ਇੰਨਾ ਫਾਸਟ।
ਉਹ ਪਾਲੇ ਨੂੰ ਫੜਾ ਦਿਓ, ਭਾਊ ਨੂੰ ਦਊਗਾ ਉੱਥੇ ਜਾ ਕੇ।
ਨੋ।
ਤੇ ਹੋਰ ਕੀ ਵਿਚਾਰ ਨੇ ਤੁਹਾਡੇ?
ਹੋਰ ਵਿਚਾਰ ਤਾਂ ਬਸ ਇਹੀ ਨੇ ਵੀ ਗਰਮੀ ਬਹੁਤ ਆ ਤੇ ਜਿਹੜਾ ਕਿ ਝੋਨਾ ਲਾਉਣਾ ਬਹੁਤ ਔਖਾ ਹੁੰਦਾ।
ਹੂੰ
ਚਲੋ ਵਧੀਆ।
ਔਖਾ ਕੀ, ਆਪਣੇ ਵਰਗਾ ਤਾਂ ਮਰਲਾ ਨਹੀਂ ਲਾ ਸਕਦਾ ਸਾਰੇ ਦਿਨ ਚ, ਲੱਕ ਹੀ ਨਹੀਂ ਸਿੱਧਾ ਹੁੰਦਾ।
ਨਾ ਨਾ, ਲੱਕ ਨਹੀਂ ਸਿੱਧਾ ਹੁੰਦਾ।
ਹੂੰ ਹੂੰ ਬਸ ਉਹ ਰਹਿ ਗਿਆ ਸਾਹਮਣੇ।
ਤੇ ਬਹੁਤ ਸਾਰੇ ਜਿਵੇਂ ਭੈਣ ਭਰਾ ਵੀ ਇਹੀ ਗੱਲ ਕਹਿੰਦੇ ਸੀ ਵੀਡੀਓ ਦੇ ਵਿੱਚ ਵੀ, ਮਜ਼ਦੂਰ ਭਰਾਵਾਂ ਦਾ ਸੱਚੀ ਥਕੇਵਾਂ ਲੈ ਜਾਂਦਾ ਜਦੋਂ ਕੋਈ ਚੀਜ਼ ਆਪਾਂ ਲੈ ਕੇ ਜਾਂਦੇ ਹਾਂ।
ਹੂੰ
ਤੁਹਾਡਾ ਸੱਚੀ ਲੈ ਜਾਂਦਾ ਨਾ, ਤੁਸੀਂ ਤੁਹਾਨੂੰ ਕਿੰਨਾ ਖੁਸ਼ੀ ਹੁੰਦੀ ਆ। ਹਾਂ, ਵੀ ਥਕੇਵਾਂ ਲੈ ਜਾਂਦਾ ਵੀ ਜੇ ਆਪਾਂ ਕਿਸੇ ਨੂੰ ਖੁਸ਼ ਕਰਦੇ ਹਾਂ ਤਾਂ ਇਹ 'ਚ ਕੋਈ ਵੱਡੀ ਗੱਲ ਨਹੀਂ ਹੁੰਦੀ ਗੀ, ਕੋਈ ਥੋੜੇ ਮੋਟੇ ਨਾਲ ਕੋਈ ਫਰਕ ਨਹੀਂ ਪੈਂਦਾ ਹੁੰਦਾ।
ਸਹੀ ਆ,
ਤੇ ਚਲੋ ਜੇ ਖੁਸ਼ ਨੇ ਤਾਂ ਆਪਾਂ ਵੀ ਖੁਸ਼ ਹਾਂ, ਠੀਕ ਆ ਨਾ?
ਬਿਲਕੁਲ।
ਕਿਉਂਕਿ ਵੱਟਾਂ ਵੀ ਪਾਉਣੀਆਂ, ਅੱਜ ਜਨਰੇਟਰ ਵੀ ਚਲਾਉਣਾ ਪੈਣਾ, ਝੋਨੇ ਦੇ ਵਿੱਚ ਪਾਣੀ ਜਿਹੜਾ ਕਿ ਸੁੱਕ ਗਿਆ, ਮੀਂਹ ਤਾਂ ਆਉਂਦਾ ਨਹੀਂ ਪਿਆ।
ਤੇ ਵੱਟਾਂ ਵੀ ਪਾ ਕੇ ਵੇਖਣੀਆਂ ਅੱਜ।
ਤੇ ਹੋਰ ਲੈ ਲਓ ਕੁਲਫੀਆਂ, ਹੋਰ ਕਿਸੇ ਨੇ ਲੈਣੀ ਆ ਤਾਂ।
ਲੈ ਲਓ ਲੈ ਲਓ, ਜਵਾਕਾਂ ਨੂੰ ਦੇ ਦੇ, ਜਵਾਕ ਤਾਂ ਖਾਣਗੇ।
ਨਹੀਂ, ਵੱਡੇ ਵੀ ਖਾ ਲੈਣ ਜੇ ਹੋਰ ਖਾਣੀ ਆ ਤਾਂ।
ਚੰਗੇ ਹੋਣਾ, ਖਾ ਲਓ ਖਾ ਲਓ,
ਸੰਗਣਾ ਕਾਹਦੇ ਵਾਸਤੇ? ਆ ਲਓ,
ਫੜਾ ਦੇ ਪਾਉਣ ਸਾਰਿਆਂ ਨੂੰ।
ਖਾ ਲਓ ਖਾ ਲਓ, ਤੁਹਾਡੇ ਵਾਸਤੇ ਲਿਆਂਦੀਆਂ। ਆ ਲਓ,
ਹੂੰ
welcome ਜੀ, ਲੈ ਲਓ ਆਂਟੀ।
ਲਓ ਜੀ,
ਕਿੰਨੀਆਂ ਬਚ ਗਈਆਂ?
ਸਾਰਿਆਂ ਨੂੰ ਦੋ ਦੋ ਖਵਾਤੀਆਂ ਤੇ ਅੱਜ ਸੀਗੇ ਘੱਟ ਜਣੇ ਵੀ ਘੱਟ ਸੀਗੇ।
ਹਾਂ, ਆ ਮੁੰਡਾ ਰੁੱਸ ਗਿਆ ਆਪਣਾ।
ਨਹੀਂ, ਮੁੰਡੇ ਨੂੰ ਨੀ ਰੁੱਸਣ ਦਿੰਦੇ, ਮੁੰਡੇ ਦੀ ਤੀਜੀ ਕੁਲਫੀ ਆ, ਤੀਜੀ। ਆ ਲੋ, ਖਾ ਲੋ।
ਖਾਲਾ ਖਾਲਾ,
ਮੈਨੂੰ ਦੇਂਦੇ ਤੂੰ ਸਾਰਾ ਪਰ ਵੀ ਦੇ।
ਸਾਰਿਆਂ ਤੋਂ ਪਹਿਲਾਂ ਤੁਹਾਨੂੰ ਦਿੱਤੀ ਸੀ ਨਾ, ਤੇ ਉਹਨੂੰ ਮੈਂ ਕੀ ਕਿਹਾ ਸੀ, ਕਾਗਜ਼ ਥੱਲੇ ਨਹੀਂ ਸਿੱਟਣਾ। ਲੈ ਹੁਣ
ਚੱਲ ਇੱਥੇ ਰੱਖ ਦੇ। ਕਾਗਜ਼ ਕਲੈਕਟ ਕਰ ਲਿਓ ਸਾਰੇ।
ਥੱਲੇ ਨਾ ਸਿੱਟੋ ਪੁੱਤ, ਘਰੇ ਲੈ ਜਾਂਗੇ ਆਪਾਂ।
ਤੇ ਝੋਨਾ ਲਾਉਂਗੇ ਕਿ ਵੱਟਾਂ ਪਾਉਣੀਆਂ ਪਹਿਲਾਂ? ਪਵਨ ਵੱਟਾਂ ਪਾ ਰਹੀ ਹੈ, ਦੇਖਦੇ ਆ ਕਿ ਵੱਟਾਂ ਸਿੱਧੀਆਂ ਪਾ ਦੂਗੀ ਕਿ ਮੁਸ਼ਕਲ ਲੱਗਦਾ। ਨਾ ਨਾ, ਬਣਾਤਾ ਸੀ
ਕਿਵੇਂ?
ਆ ਤਾਂ ਏ ਬੀ ਸੀ ਬਣਾਤੀ ਤੂੰ।
ਹਾਏ, ਐ ਨੂੰ ਕਰਨੀ ਸੀ ਥੋੜੀ ਜੀ
ਤੈਨੂੰ ਕਿੰਨੀ ਵਾਰੀ ਕਿਹਾ ਵੀ ਬਿਲਕੁਲ ਸਟੇਟ ਵੇਖ ਕੇ ਵੱਟਾਂ ਪੈਂਦੀਆਂ। ਬੰਦ ਕਰ ਰਾਈਟਰ, ਤੂੰ ਵੇਖ ਕੇ ਉੱਤਰ, ਥੱਲੇ ਉੱਤਰ, ਤੈਨੂੰ ਵਿਖਾਉਣਾ ਮੈਂ ਕਿਹੜੀ ਤੂੰ ਵੱਟ ਪਾਈ ਸਿੱਧੀ। ਤੇਰੇ ਨਾਲ
ਯਾਰ, ਇੱਥੋਂ ਹੀ ਥੋੜੀ ਜਿਹੀ ਟੇਢੀ ਹੋਈ ਐ।
jaishvik ਨੂੰ ਮੈਨੂੰ ਲੱਗਦਾ ਸਿੱਧੀ ਵੱਟ ਪਾ ਲੂਗਾ, ਸਟੇਟ ਦੇਖਣਾ ਬਿਲਕੁਲ।
ਇਹ ਸਟ੍ਰੇਟ ਤਾਂ ਮੈਂ ਆਈ ਦੇਖੀ ਗਈ, ਮੈਂ ਪਿੱਛੇ ਵੇਖਿਆ ਮਾੜਾ ਜਿਹਾ ਵੀ ਹਾਂ ਵੀ ਸਹੀ ਪੈਂਦੀ ਕਿ ਨਹੀਂ।
ਚੱਲ ਆਪਾਂ ਆਪਦੇ ਫੋਲੋਅਰਸ ਨੂੰ, ਦੋਸਤਾਂ ਨੂੰ ਪੁੱਛ ਲੈਣੇ, ਚਲਾ ਜਾ ਤੂੰ।
ਲੈ ਵਿਖਾਓ ਖਾ ਸਹੀ। ਆਹ ਦੇਖੋ, ਇੱਥੋਂ ਹੀ ਥੋੜੀ ਜਿਹੀ ਗਲਤ ਹੋਈ ਆ।
ਆਵੇ ਏ ਬੀ ਸੀ ਬਣਾਤੀ ਤੂੰ ਤਾਂ।
ਨਹੀਂ, ਇੱਥੋਂ ਥੋੜੀ ਉੱਥੋਂ ਜਿਹੀ ਐ ਨੂੰ ਹੋ ਗਈ ਮਾੜੀ ਜੀ।
ਪਿਛਲੇ ਸਾਲ ਸਗੋਂ ਤੂੰ ਸਿੱਖ ਗਈ ਸੀ ਵੱਲ।
ਯਾਰ ਉਹ ਦੂਜਾ ਆਪਣਾ ਉਹ ਪਰਲਾ ਵਾਹਣ ਆ ਨਾ ਜਿਹੜਾ ਉਹ ਲੰਮਾ, ਉਹ ਚ ਸਹੀ ਵੱਟ ਪੈਂਦੀ ਆ।
ਹਾਂ, ਵੱਟ ਤੋਂ ਸਟੇਟ ਰਾਈਟਰ ਨੂੰ ਸਟੇਟ ਰੱਖਣਾ ਪੈਂਦਾ ਫਿਰ।
ਇਹ ਇਹ ਥੋੜਾ ਜਿਹਾ ਟੇਢਾ ਜਿਹਾ ਵਾਹਣ ਹੀ।
ਲਓ ਵੀ ਦੋਸਤੋ, ਹੁਣ ਦੇਖ ਕੇ ਦੱਸੋ ਵੀ ਵੱਟ ਸਿੱਧੀ ਹੈ ਕਿ ਟੇਢੀ ਹੈ। ਮੈਨੂੰ ਤਾਂ ਹੁਣ ਸਿੱਧੀ ਲੱਗ ਰਹੀ ਹੈ ਜਮਾ, ਥੋੜਾ ਬਹੁਤ ਫਰਕ ਆ। ਤੇ ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ। jaishvik ਕਿਵੇਂ? ਆਹ ਤਾਂ ਸਿੱਧੀ ਪਾਤੀ ਯਾਰ,
ਖੜ ਜਾਓ ਇੱਕ ਮਿੰਟ, ਗੱਲ ਨਹੀਂ ਸੁਣਦੀ।
ਆਹ ਤਾਂ ਮੈਂ ਕਿਹਾ ਸਿੱਧੀ ਪਾਤੀ।
ਦੱਸ ਦੋ ਵੇ ਪਹਿਲਾਂ ਸਾਰੀ ਦਿਖਾਓ।
ਨਹੀਂ ਨਹੀਂ, ਆਹ ਤਾਂ ਸਿੱਧੀ ਹੀ ਜਮਾ।
ਨਹੀਂ, ਸਾਰੀ ਦਿਖਾਓ। ਤੇ ਹੁਣ ਜੇ ਮੈਂ ਆਪਦੇ ਭੈਣ ਭਰਾਵਾਂ ਨੂੰ ਪੁੱਛਣਾ ਚਾਹੁੰਦੀ ਆ ਵੀ ਆਹ ਜਿਹੜੀ ਵੱਟ ਤੁਸੀਂ ਦੇਖੀ ਆ, ਇਹਨਾਂ ਦਸਾਂ ਦੇ ਵਿੱਚੋਂ ਕਿੰਨੇ ਕੁ ਨੰਬਰ ਦੇਵੋਗੇ?
ਹਾਂ
ਪੰਜ ਛੇ ਤਾਂ ਦੇ ਹੀ ਦੇਵੋਗੇ।
ਹਾਂ, ਬਿਲਕੁਲ ਸਹੀ ਆ, ਇੰਨੇ ਤਾਂ ਬਣਦਾ ਹੀ ਆ।
ਪੰਜ ਛੇ ਤਾਂ ਮਿਲ ਹੀ ਜਾਣਗੇ। ਵੀ ਥੋੜੇ ਜਿਹੇ ਘੱਟ ਸੱਪ ਬਣੇ ਆ ਇਹਦੇ ਵਿੱਚ, ਉਹਦੇ 'ਚ ਜ਼ਿਆਦਾ ਬਣ ਗਏ।
ਹੂੰ, ਉਹਦੇ 'ਚ ਬਣ ਗਿਆ ਸੀ ਜ਼ਿਆਦਾ।
ਤੇ ਚਲੋ ਜੀ, ਵੱਟਾਂ ਦਾ ਹੋ ਗਿਆ ਕੰਮ ਖਤਮ।
ਹੋਰ ਤੇ ਚਲੋ ਠੀਕ ਹੈ ਦੋਸਤੋ, ਜੇ ਅੱਜ ਦਾ ਬਲੌਗ ਵਧੀਆ ਲੱਗਿਆ ਤਾਂ ਜਰੂਰ ਸ਼ੇਅਰ ਕਰ ਦਿਓ।